ਆਓ ਜੀ।
ਵੀਡੀਓ ਬਣਾਈ ਹੈ, ਵੀਡੀਓ ਬਣਾ ਲਾ। ਆਓ ਜੀ।
ਹਾਂਜੀ ਕੋਟਲੀ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਬਰਥਡੇ ਤੁਸੀਂ ਆਏ ਹੋ ਚੌਧਰੀ ਸਾਹਿਬ ਦੇ?
ਅੱਜ 1 ਮਈ ਨੂੰ ਜਿੱਥੇ ਚੌਧਰੀ ਭੀਸ਼ਮ ਪ੍ਰਕਾਸ਼ ਜੀ, ਜਿਨ੍ਹਾਂ ਨੇ ਇਸ ਸਥਾਨ ਦੇ ਉੱਤੇ ਸਾਡੇ ਕਾਂਗਰਸ ਭਵਨ ਖੰਨੇ ਦੇ ਅੰਦਰ ਵਿੱਚ ਅੱਤਵਾਦ ਦੇ ਦੌਰ ਦੇ ਵਿੱਚ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਆਪਣਾ ਖੂਨ ਡੋਲ੍ਹਿਆ, ਉਹਨਾਂ ਨੂੰ ਇੱਥੇ ਗੋਲੀ ਮਾਰੀ ਗਈ। ਤਾਂ ਅੱਜ ਉਹਨਾਂ ਦਾ ਸ਼ਹੀਦੀ ਜਿਹੜਾ ਦਿਨ ਕਾਂਗਰਸ ਪਾਰਟੀ ਵੱਲੋਂ ਮਨਾਇਆ ਜਾ ਰਿਹਾ ਔਰ ਉਹਦੇ ਨਾਲ ਨਾਲ 1 ਮਈ ਦਾ ਜਿਹੜਾ ਮਜ਼ਦੂਰ ਦਿਵਸ ਆ, ਉਹਨਾਂ ਮਹਾਨ ਸ਼ਹੀਦਾਂ ਨੂੰ ਵੀ ਅਸੀਂ ਸ਼ਰਧਾਂਜਲੀ ਭੇਂਟ ਕਰ ਰਹੇ ਹਾਂ। ਔਰ ਅੱਜ ਸਾਰੇ ਕਾਂਗਰਸ ਜਨ ਜਿਹੜੇ ਨੇ ਉਹ ਇਕੱਠੇ ਹੋ ਕੇ ਇਸ ਸ਼ਰਧਾਂਜਲੀ ਸਮਾਗਮ ਵਿੱਚ ਪਹੁੰਚੇ ਨੇ। ਤੋਂ ਮੈਂ ਜਿੱਥੇ ਆਪਣੇ ਇਸ ਮਹਾਨ ਨੇਤਾ ਚੌਧਰੀ ਭੀਸ਼ਮ ਪ੍ਰਕਾਸ਼ ਜੀ ਨੂੰ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ, ਉੱਥੇ ਉਹਨਾਂ ਮਹਾਨ ਜਿਹੜੇ ਸਾਡੇ ਮਜ਼ਦੂਰ ਉਹ ਸ਼ਹੀਦ ਹੋਏ ਨੇ, ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਧੰਨਵਾਦ।
ਸਾਡੇ ਵਿੱਚ ਮੌਜੂਦ ਨੇ ਸਰਦਾਰ ਲਖਵੀਰ ਸਿੰਘ ਲੱਖਾ ਜੀ। ਹਾਂਜੀ ਲੱਖਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਮੌਕੇ ਤੇ?
ਅੱਜ ਮਜ਼ਦੂਰ ਦਿਵਸ ਤੇ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਮਜ਼ਦੂਰਾਂ ਦੇ ਕਰਕੇ ਅੱਜ ਭਾਰਤ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਿਆ ਜਾਂ ਭਾਰਤ ਅੰਦਰ ਵੱਡੇ ਪੱਧਰ ਤੇ ਇਮਾਰਤਾਂ, ਬਿਲਡਿੰਗਾਂ ਬਣੀਆਂ ਨੇ, ਉਹ ਮਜ਼ਦੂਰਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਉਹਦੇ ਵਿੱਚ। ਮਜ਼ਦੂਰ ਦਿਵਸ ਵਾਲੇ ਦਿਨ ਹੀ ਸਾਡੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਰਹੇ ਚੌਧਰੀ ਭੀਸ਼ਮ ਪ੍ਰਕਾਸ਼ ਜੀ, ਉਸ ਕਾਲੇ ਦੌਰ ਅੰਦਰ ਅੱਤਵਾਦੀਆਂ ਵੱਲੋਂ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ, ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਨੂੰ ਵੀ ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਮਾਧਿਅਮ ਤੋਂ ਅਸੀਂ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹਾਂ ਤੇ ਉਹਨਾਂ ਦੀ ਜਿਹੜੀ ਬਰਸੀ ਆ, ਅਸੀਂ ਮਜ਼ਦੂਰ ਦਿਵਸ ਦੇ ਰੂਪ 'ਚ ਮਨਾਉਂਦੇ ਹਾਂ ਤਾਂ ਸਮੁੱਚੀ ਕਾਂਗਰਸ ਪਾਰਟੀ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੀ ਆ। ਬਹੁਤ ਬਹੁਤ ਧੰਨਵਾਦ।
Thank you. ਸਾਡੇ ਵਿੱਚ ਮੌਜੂਦ ਨੇ ਸ਼੍ਰੀ ਵਿਕਾਸ ਜੀ, ਜਿਨ੍ਹਾਂ ਦੀ ਕਿ ਚੌਧਰੀ ਭੀਸ਼ਮ ਪ੍ਰਕਾਸ਼ ਜੀ ਰਿਲੇਟਿਵ ਨੇ, ਤੇ ਉਹਨਾਂ ਨਾਲ ਸਾਡੇ ਵਿੱਚ ਮੌਜੂਦ ਨੇ ਸ਼੍ਰੀ ਰਾਜੀਵ ਰਾਏ ਮਹਿਤਾ ਜੀ, ਜੋ ਕਿ ਬਲਾਕ ਕਾਂਗਰਸ ਕਮੇਟੀ ਖੰਨਾ ਦੇ ਪ੍ਰਧਾਨ ਨੇ, ਤੇ ਨਾਲ ਗੁਰਦੀਪ ਜੋਸ਼ੀ ਜੀ, ਜੋ ਕਿ ਉੱਘੇ ਕਾਂਗਰਸੀ ਨੇਤਾ ਤੇ ਸਮਾਜ ਸੇਵੀ ਵੀ ਨੇ। ਮਹਿਤਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਮੌਕੇ ਤੇ?
ਅੱਜ ਦੇ ਦਿਨ ਅਸੀਂ 1 ਮਈ, ਜੋ ਅੱਜ 1 ਮਈ ਹੈ, ਬਲਾਕ ਕਾਂਗਰਸ ਆਫਿਸ ਖੰਨਾ ਵਿੱਚ ਚੌਧਰੀ ਭੀਸ਼ਮ ਪ੍ਰਕਾਸ਼ ਜੀ ਦੀ ਬਰਸੀ ਮਨਾ ਰਹੇ ਹਾਂ, ਜੋ ਕਿ ਉਹਨਾਂ ਦੀ 41ਵੀਂ ਬਰਸੀ ਅੱਜ। 40 ਸਾਲ ਪਹਿਲਾਂ ਉਹਨਾਂ ਨੂੰ ਇਸੇ ਬਲਾਕ ਕਾਂਗਰਸ ਕਮੇਟੀ ਦੇ ਦਫ਼ਤਰ ਵਿੱਚ ਉਗਰਵਾਦੀਆਂ ਵੱਲੋਂ ਗੋਲੀ ਮਾਰ ਦਿੱਤੀ ਗਈ ਸੀ। ਚੌਧਰੀ ਸਾਹਿਬ ਜੋ ਕਿ ਬਹੁਤ ਹੀ ਅੱਛੇ ਇਨਸਾਨ ਸੀ ਔਰ ਉਹਨਾਂ ਦਾ ਕਾਂਗਰਸ ਦੇ ਪ੍ਰਤੀ ਬਹੁਤ ਵੱਡਾ ਯੋਗਦਾਨ ਰਿਹਾ ਹੈ ਔਰ ਬੜੇ ਨਿਡਰ ਨੇਤਾ ਸੀਗੇ ਸਾਡੇ। ਅਸੀਂ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲ ਰਹੇ ਹਾਂ, ਕਿਉਂਕਿ ਉਹ ਸੱਚ ਦੇ ਮਾਰਗ ਤੇ ਚੱਲਦੇ ਸੀ। ਅਸੀਂ ਵੀ ਕੋਸ਼ਿਸ਼ ਕਰਦੇ ਵੀ ਸੱਚ ਦੇ ਮਾਰਗ ਤੇ ਚੱਲੀਏ, ਕਿਉਂਕਿ ਮੈਂ ਬਚਪਨ ਤੋਂ ਹੀ ਉਹਨਾਂ ਨੂੰ ਦੇਖਦਾ ਸੀਗਾ, ਉਹਨਾਂ ਨੂੰ ਕੰਮ ਕਰਦੇ ਵੀ ਦੇਖਿਆ ਔਰ ਸਾਡੇ ਮੁਹੱਲੇ 'ਚ ਹੀ ਰਹਿੰਦੇ ਸੀ। ਅੱਜ ਉਹਨਾਂ ਦੇ ਗ੍ਰੈਂਡਸਨ ਵਿਕਾਸ ਜੀ ਸਾਡੇ ਨਾਲ ਆਏ, ਵਿਕਾਸ ਵਾਲੀਆ ਜੀ ਮੰਡੀ ਗੋਬਿੰਦਗੜ੍ਹ ਤੋਂ, ਜੋ ਕਿ ਹਮੇਸ਼ਾ ਹੀ ਜਦੋਂ ਬਰਸੀ ਹੁੰਦੀ ਹੈ ਆਉਂਦੇ ਨੇ ਔਰ ਸਾਨੂੰ ਬੜਾ ਆਪਣਾ ਯੋਗਦਾਨ ਵੀ ਦਿੰਦੇ ਨੇ। ਇਹ ਪਰਿਵਾਰ ਦਾ ਸਾਡੇ ਨਾਲ ਬੜਾ ਹੀ ਸਹਿਯੋਗ ਰਿਹਾ। ਅਸੀਂ ਤਹਿ ਦਿਲ ਤੋਂ ਇਸ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਔਰ ਨਾਲ ਦੀ ਨਾਲ ਅੱਜ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ ਔਰ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਗੋਲਡੀ ਵਧਵਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਸਾਡੇ ਪਾਸ, ਬਹੁਤ ਬਹੁਤ ਧੰਨਵਾਦ।
ਸਵਾਗਤ ਹੈ ਜੀ ਤੁਹਾਡਾ JC News, ਧੰਨਵਾਦ। ਹਾਂਜੀ ਵਿਕਾਸ ਜੀ, ਤੁਹਾਡਾ ਸਵਾਗਤ ਹੈ ਬਹੁਤ ਬਹੁਤ JC News. ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦਾਦਾ ਜੀ ਦੀ ਬਰਸੀ ਦੇ ਮੌਕੇ ਤੇ?
ਮੈਂ ਬਲਾਕ ਕਾਂਗਰਸ ਕਮੇਟੀ ਦੇ ਖਾਸ ਕਰਕੇ ਮਹਿਤਾ ਸਾਹਿਬ ਪ੍ਰਧਾਨ ਆ ਜਿਹੜੇ ਆਪਣੇ ਬਹੁਤ ਐਫਰਟਸ ਕਰਕੇ ਇਹ ਸ਼ਰਧਾ ਨਾਲ ਦਿਨ ਮਨਾਉਂਦੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬੜਾ ਹੀ ਯੋਗਦਾਨ ਪਾਇਆ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਆਪਣਾ ਜਾਨ ਨਿਛਾਵਰ ਕਰਤੀ। ਉਹ ਸਮਾਂ ਜਿਹਦੇ ਵਿੱਚ ਉਹ ਗੁਜ਼ਰੇ, ਉਹ ਸਮਾਂ ਅਸੀਂ ਵੀ ਦੇਖਿਆ, ਜਦੋਂ ਅਸੀਂ ਦਫ਼ਤਰਾਂ ਦੇ ਵਿੱਚ ਡਿਊਟੀ ਕਰਦੇ ਤੇ ਵੀ ਉਦੋਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੀਆਂ ਨੇ, ਉਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੀਆਂ ਨੇ। 1886 ਦੇ ਵਿੱਚ ਸ਼ਿਕਾਗੋ ਦੇ ਵਿੱਚ ਜਦੋਂ ਲੇਬਰ ਐਜੀਟੇਸ਼ਨ ਹੋਇਆ ਤਾਂ ਉਹ ਕੀ ਚਾਹੁੰਦੇ ਸੀ? ਉਹ 8 ਘੰਟੇ ਵਰਕ ਡੇ, 8 ਘੰਟੇ ਵਰਕ ਡੇ, ਰੈਸਟ, ਰਿਕ੍ਰੀਏਸ਼ਨ। ਉਹ 8 ਘੰਟੇ ਦਾ ਕੰਮ ਦੇ ਨਾਲ ਆਰਾਮ ਦੇ ਨਾਲ 8 ਘੰਟੇ ਮਨੋਰੰਜਨ ਚਾਹੁੰਦੇ ਸੀ। ਉਸ ਟਾਈਮ ਉੱਥੇ ਬੰਬ ਬਲਾਸਟ ਹੋਇਆ। ਡਿਊਰਿੰਗ ਦਾ ਬੰਬ ਬਲਾਸਟ ਤਾਂ ਉੱਥੇ ਦੀ ਪੁਲਿਸ ਨੇ ਉੱਥੇ ਗੋਲੀ ਚਲਾ ਦਿੱਤੀ, ਪਤਾ ਨਹੀਂ ਲੱਗਿਆ ਬੰਬ ਕਿਹਨੇ ਚਲਾਇਆ, ਲੇਕਿਨ ਉੱਥੇ ਜਿਹੜੇ ਐਜੀਟੇਸ਼ਨ ਕਰਨ